ਕੈਮਰੇ ਦੇ ਸਾਹਮਣੇ ਇਹ ਇਹ ਸੁਖਚੈਨ ਸਿੰਘ ਇੱਕ ਇਥੋਂ ਦਾ ਵਸਨੀਕ ਹੈਗਾ ਇਹ ਅਮਰੀਕਾ ਰਹਿੰਦਾਗਾ ਇਹ ਇੱਥੇ ਆਇਆ ਵਾ ਸੀਗਾ ਇਹਨੂੰ ਸਵੇਰੇ ਕੋਈ ਦੋ ਬੰਦੇ ਤਿੰਨ ਬੰਦੇ ਬੇਸਿਕਲੀ ਆਏ ਸੀ ਦੋ ਬੰਦੇ ਅੰਦਰ ਆਏ ਉਹਨਾਂ ਨੇ ਆ ਕੇ ਇਹਦੇ ਨਾਲ ਇਹਦੇ ਪਿਸਤੌਲ ਇਹਦੇ ਲਾ ਕੇ ਕੰਨ ਤੇ ਲਾ ਕੇ ਇਹਨੂੰ ਅੰਦਰ ਲੈ ਕੇ ਗਏ ਨੇ ਤੇ ਜਿਉਂ ਹੀ ਇਹਨੇ ਰਿਐਕਟ ਕਰਨ ਦੀ ਕੋਸ਼ਿਸ਼ ਕੀਤੀ ਆ ਉਹਨਾਂ ਨੇ ਇਹਦੇ ਗੋਲੀ ਮਾਰੀ ਆ ਜਿਹੜੇ ਇਹਦੇ ਕੰਨ ਚ ਲਾ ਕੇ ਜਵਾੜੇ ਚ ਲੱਗੀ ਆ ਤੇ ਦੂਸਰੀ ਗੋਲੀ ਵਾਂਝ ਲੱਗੀ ਆ ਤੇ ਅਸੀਂ ਅਸੀਂ ਜਿਹੜੀਆਂ ਸੀਸੀਟੀਵੀ ਫੂਟੇਜ ਦੇ ਆਧਾਰ ਤੇ ਤੇ ਹੋਰ ਟੈਕਨੀਕਲ ਰਿਪੋਰਟਸ ਦੇ ਆਧਾਰ ਤੇ ਪ੍ਰੋਫੈਸ਼ਨਲ ਸਾਡੀਆਂ ਟੀਮਾਂ ਲੱਗੀਆਂ ਹੋਈਆਂ ਇਹਨਾਂ ਦੇ ਮਾਤਾ ਦੇ ਬਿਆਨਾਂ ਦੇ ਐਫਆਈਆਰ ਦਰਜ ਹੋ ਗਈ ਆ ਐਫਆਈਆਰ ਦੇ ਵਿੱਚ ਜਿਹੜਾ ਇਹਨਾਂ ਨੇ ਜਾਦੇ ਕਲੇਮ ਕੀਤਾਗਾ ਇਹਦੀ ਵਾਈਫ ਨੇ ਪਹਿਲਾਂ ਸੁਸਾਇਡ ਕਰ ਲਿਆ ਸੀ ਉਹ ਸੁਸਾਇਡ ਦਾ ਇਸ ਇਹ ਜਿਹੜਾ ਜਿਹੜਾ ਜ਼ਖਮੀ ਹੋਇਆ ਇਹਦੇ ਦੇ ਦੇ ਭਰਾ ਤੇ ਪਲੱਸ ਇਹਦੀ ਮਾਤਾ ਤੇ ਪਲੱਸ ਇਹਦੀ ਸਿਸਟਰ ਤੇ ਇਹ ਚਾਰਾਂ ਬੰਦਿਆਂ ਤੇ ਇੱਕ ਐਫਆਈਆਰ ਦਰਜ ਹੋਈ ਸੀ ਉਸ ਵੱਲੋਂ ਉਹ ਕਿਉਂਕਿ ਉਹ ਤਿੰਨੇ ਬੰਦੇ ਬਾਹਰ ਸੀ ਉਹ ਇਨਵੈਸਟੀਗੇਸ਼ਨ ਦੇ ਨਾਲ ਉਹਨਾਂ ਦਾ ਕੋਈ ਰੋਲ ਨਹੀਂ ਹੋਣਾ ਪਾਇਆ ਗਿਆ ਸੀ ਸਿਰਫ ਮਾਤਾ ਦੇ ਜਿਹੜਾ ਚਲਾਨ ਦਿੱਤਾ ਗਿਆ ਸੀ ਉਹ ਦਸੰਬਰ 22 ਜਿਹਦੀ ਪਹਿਲੀ ਵਾਈਫ ਦੀ ਡੈਥ ਹੋਈ ਸੀ ਫॉर दैट ਰੀਜ਼ਨਸ ਇਹ ਸਸਪੈਕਟ ਕਰਦੇ ਆ ਵੀ ਸਾਨੂੰ ਉਹਨਾਂ ਤੋਂ ਪਹਿਲਾਂ ਧਮਕੀਆਂ ਆਉਂਦੀਆਂ ਸੀ ਤੇ ਇਹ ਉਹਨਾਂ ਦੇ ਇਹਨਾਂ ਨੇ ਐਲੀਗੇਸ਼ਨ ਲਾਏ ਨੇ ਵੀ ਇਹ ਕਹਿੰਦੇ ਸਾਡੇ ਹਿਸਾਬ ਨਾਲ ਉਹਨਾਂ ਨੇ ਕੀਤਾ ਅਸੀਂ ਇਨਵੈਸਟੀਗੇਸ਼ਨ ਨੂੰ ਓਪਨ ਮਾਈਂਡ ਨਾਲ ਸਾਰੇ ਪੱਖਾਂ ਨੂੰ ਦੇਖ ਕੇ ਵੀ ਆਰ ਇਨਵੈਸਟੀਗੇਟਿੰਗ ਸਾਡੀਆਂ ਪ੍ਰੋਫੈਸ਼ਨਲ ਟੀਮਸ ਸਾਰੇ ਅਸੀਂ ਵਰਕ ਆਊਟ ਕਰ ਰਹੇ ਆ ਤੇ ਇਨੁਛੇ ਦੀ ਟੈਸਟ ਕਰ। ਉਸ ਪਰਵਾਰ ਨੂੰ ਵੀ ਜਾਣੀ ਸੰਗ ਲੱਗ ਜਾਏਗਾ। ਅੰਦਰ ਦਾਖਲ ਹੋ ਗਏ। ਹਾਂਜੀ ਉਹ ਇੱਥੇ ਵੇੜੇ ਜਾ ਕੇ ਗੱਡੀ ਗੁੱਡੀ ਪੁੱਛਣ ਦੇ ਬਹਾਨੇ ਆ ਕੇ ਉਹਨਾਂ ਨੇ ਮੁੜ ਕੇ ਹੌਲੀ ਹੌਲੀ ਅੰਦਰ ਲੈ ਗਿਆ ਤੇ ਇੱਥੇ ਉਹਨਾਂ ਨੇ ਗੋਲੀ ਉਹਦੇ ਚਲਾ। ਉਹਨਾਂ ਉਹਨਾਂ ਦੇ ਚਿਹਰੇ ਆ ਜਿਹੜੇ ਫੇਸ ਆ ਬਹੁਤ ਕਲੀਅਰ ਆ ਅਸੀਂ 올 ਇਨਪੁਟਸ ਤੇ ਅਸੀਂ ਵਰਕਆਊਟ ਕਰ ਰਹੇ ਆ ਤੇ ਅਸੀਂ ਨੁਸ਼ੇ ਦੀ ਟ੍ਰੇਸ ਕਰ ਰਹੇ ਆ ਨੰਬਰ ਪਲੇਟ ਪਰ ਫੀਕ ਸੀ ਆ ਉਹ ਉਹ ਵਰਕਆਊਟ ਕਰ ਰਹੇ ਆ ਉਹ ਉਹ ਵਰਕਆਊਟ ਕਰ ਰਹੇ ਆ ਹਾਂਜੀ ਉਹ ਜਿਵੇਂ ਤੁਸੀਂ ਦੇਖ ਸਕਦੇ ਹੋ ਕਮਿਸ਼ਨਰ ਆਫ ਪੁਲਿਸ ਦੁਆਰਾ ਸਾਫ ਤੌਰ ਤੇ ਬਿਆਨ ਦਿੱਤਾ ਗਿਆ ਕਿ ਜਿਹੜੀ ਪਹਿਲੀ ਪਤਨੀ ਹੈ ਉਹਨਾਂ ਦੁਆਰਾ ਜ਼ਰੂਰ ਅੰਨ ਨੂੰ ਲੱਗਦਾ ਹੈ ਕਿ ਉਹਨਾਂ ਦੇ ਪਰਿਵਾਰ ਵਾਲੋ ਜ਼ਰੂਰ ਹਮਲਾ ਕੀਤਾ ਗਿਆ ਸਭ ਪਰਿਵਾਰ ਦੇ ਮੈਂਬਰਾਂ ਨਾਲ ਜ਼ਰੂਰ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਆਖਿਰ ਪਾਜੀ ਪਹਿਲੀ ਪਤਨੀ ਜਿਹੜੀ ਸੀ ਉਹਨਾਂ ਦੇ ਪਰਿਵਾਰ ਤੇ ਸ਼ੱਕ ਜਤਾਇਆ ਜਾ ਰਿਹਾ ਹੈ ਕਿ ਉਹਨਾਂ ਦਾ ਕੀ ਮਸਲਾ ਸੀ ਜ਼ਰਾ ਉਹਨਾਂ ਨੂੰ ਪਤਾ ਸੋ ਭਾਈ ਜਿਹੜਾ ਸ਼ੱਕ ਜਤਾਇਆ ਜਾ ਰਿਹਾ ਹੈ ਜਿਹੜਾ ਉਹਦੇ ਚ ਕੀ ਲੱਗਦਾ ਤੁਹਾਨੂੰ ਇਹਦੇ ਜਿਹੜੇ ਪਹਿਲੇ ਨੋਜ਼ ਹੈਗੇ ਉਹਨਾਂ ਦਾ ਉਹਨਾਂ ਦਾ ਹੱਥ ਹੈ ਕਿਉਂਕਿ ਉਹਨਾਂ ਦੇ ਮੁੰਡਾ ਉਥੇ ਅਮਰੀਕਾ ਰਹਿੰਦਾ ਇਹਦਾ ਜਿਹੜਾ ਪਹਿਲਾ ਸਾਲਾ ਸੀ ਉਸਨੇ ਹੀ ਇੱਕ ਵਾਰ ਦਾਤ ਕਰਵਾਈ ਹੈ ਇਹਦੇ ਪਹਿਲੇ ਸਹੁਰੇ ਪਰਿਵਾਰ ਦਾ ਹੱਥ ਹੈ ਵਿੱਚ ਉੱਤ ਕੋਈ ਇਹਨਾਂ ਦੀ ਜਿਆਦੀ ਪੁੱਛੀ ਕੋਈ ਲੱਗਾ ਲੈਣੇ ਨਹੀਂ ਕਿਸੇ ਨਾਲ ਵਿੱਚ ਕੋਈ ਪਰਚੇ-ਪੁਰਚਿਆ ਵੀ ਹੋਇਆ ਸੀ ਪਰਚਾ ਇਹਨਾਂ ਤੇ ਪਰਚਾ ਹੋਇਆ ਸੀ ਇਹਨਾਂ ਦੀ ਉਹਨਾਂ ਦੀ ਇਹਨਾਂ ਦੀ ਜਿਹੜੀ ਉਹਨਾਂ ਦੀ ਕੁੜੀ ਸੀਗੀ ਉਹ ਸੁਸਾਈਡ ਕਰ ਗਈ ਸੀ ਅੱਜ ਤੋਂ 3-4 ਸਾਲ ਪਹਿਲਾਂ ਠੀਕ ਹੈ ਜੀ ਫੋਰਥ ਤੋਂ ਬਾਅਦ ਇਹਨਾਂ ਨੇ ਸਾਰੇ ਟੱਬਰ ਦਾ ਨਾਪਾਤੇ ਮੁੰਡਿਆਂ ਕੇ ਇਨਵੈਸਟੀਗੇਸ਼ਨ ਤੇ ਤਿੰਨਾਂ ਦੇ ਕਿਉਂਕਿ ਇਹਦੇ ਮੁੰਡੇ ਦੋਨੋਂ ਇਹਨਾਂ ਦੇ ਬਾਹਰ ਸੀ ਤੇ ਕੁੜੀ ਬਾਹਰ ਸੀ ਮਾਤਾ ਤੇ ਅਜੇ ਪਰਚਾ ਚੱਲਣ ਦਿਆ ਉਹ ਕੋਰਟ ਚਾ ਕੇ ਕੋਰਟ ਚ ਹਾਈ ਕੋਰਟ ਚਾ ਗਿਆ ਹਾਂਜੀ ਤੁਸੀਂ ਉਹਨਾਂ ਨੂੰ ਪਛਾਣਦੇ ਜਿਹੜੇ ਲੋਕ ਆਏ ਸੀ ਇਹਨਾਂ ਨੇ ਫੈਮਿਲੀ ਮੈਂਬਰ ਨੂੰ ਤਾਂ ਪਛਾਣਦੇ ਲੇਕਿਨ ਜਿਹੜੇ ਵਾਰਦਾਤ ਕਰਗੇ ਉਹ ਤੇ ਉਹਨਾਂ ਨੇ ਹਾਇਰ ਕੀਤਾ ਦੇਖੋ ਟਾਉਂਡ ਸੀ ਮਾਰ ਨਹੀਂ ਆਏ ਸੀਗੇ ਉਹ ਤੇ ਬਚ ਗਿਆ ਤੇ ਆਏ ਤੇ ਉਹ ਮਾਰ ਨਹੀਂ ਸੀਗੇ ਅਟੈਂਪਟ ਟੂ ਮਤਲਬ ਇਸ ਨੂੰ ਲੁੱਟ ਦੀ ਵਾਰਦਾਤ ਨੂੰ ਨਹੀਂ ਅੰਜਾਮ ਦਿੱਤਾ ਕਿਹਨੇ ਹੈ ਸਪਾਰੀ ਕਿਲੇਗੇ ਥਿਸ ਇਜ਼ ਸਪਾਰੀ ਕਿਲੇਗੇ ਠੀਕ ਹੈ 댓 ਵਾਸ ਕਿਲਿੰਗ ਠੀਕ ਆ ਮਾਰ ਲਈ ਆ ਇਹਨਾਂ ਨੂੰ ਪਤਾ ਛੁੱਟੀ ਆਇਆ ਮੁੰਡਾ ਮਰਕਾ ਤੇ ਠੀਕ ਆ ਉਹਨੂੰ ਗੋਲੀ ਮਾਰ ਕੇ ਗਏ ਠੀਕ ਹੈ ਜੀ ਠੀਕ ਹੈ ਸੋ ਸ਼ੱਕ ਜ਼ਰੂਰ ਜਤਾਇਆ ਜਾ ਰਿਹਾ ਹੈ ਕਿ ਜਿਹੜੀ ਪਹਿਲੀ ਹਾਂ ਪਹਿਲੀ ਪਤਨੀ ਹੈ ਉਹਨਾਂ ਦੇ ਸੁਪਾਰੀ ਕਿਲਿੰਗ ਜ਼ਰੂਰ ਇਸ ਦਿਲੀ ਦਿੱਤੀ ਗਈ ਹੈ ਕਿਉਂਕਿ ਸਿੱਧਾ ਨਾਕ ਇਸੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਤੇ ਨਾ ਹੀ ਸਿਰਫ ਮਾਰਨ ਆਏ ਸੀ ਇਸ ਘਰ ਦੇ ਵਿੱਚ ਸੋ ਘਰ ਦੇ ਵਿੱਚ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ ਜਿਸ ਘਰ ਦੇ ਵਿੱਚ ਅਸੀਂ ਖੜੇ ਆ ਪੁਲਿਸ ਦੁਆਰਾ ਜ਼ਰੂਰ ਜਿਵੇਂ ਕਮਿਸ਼ਨਰ ਪੁਲਿਸ ਨੇ ਕਿਹਾ ਕਿ ਜਾਂਚ ਕੀਤੀ ਜਾ ਰਹੀ ਹੈ ਜਲਦੀ ਇਹ ਰੋਪੀਆਂ ਨੂੰ ਫੜਿਆ ਜਾਏਗਾ ਅਮਿਤ ਸ਼ਰਮਾ ਪੰਜਾਬ ਤੱਕ ਅੰਮ੍ਰਿਤਸਰ